ਇਹਦਾ ਨਾਂ ਸਫਾ ਜੰਗ ਤਾਂ ਪਿਆ ਸੀ ਬਈ, ਜੋ 10ਵੇਂ ਪਾਤਸ਼ਾਹ ਨੇ ਮੁਕਤਸਰ ਸਾਹਿਬ ਜੰਗ ਕਰਿਆ, ਉਦੋਂ ਇਹਦੇ ਨਾਲ ਜੰਗ ਦਾ ਸਫਾਇਆ ਕਰਿਆ ਸੀ। ਇਹਦਾ ਨਾਂ ਤਾਂ ਸਫਾ ਜੰਗ ਪਿਆ ਗਾ। ਉਦੋਂ ਤੋਂ ਲਾ ਕੇ ਐਂ ਲਾ ਲਓ ਵੀ ਅਸੀਂ ਤਿਆਰ ਕਰਦੇ ਆਉਂਦੇ ਹਾਂ। ਜਿਹੜੀ ਇਹ ਕਲਾ ਇਹ ਆਪਣੇ ਕੋਲ ਹੀ ਆ ਵੀ ਹੋਰ ਕਿਤੇ ਆਲ ਇੰਡੀਆ 'ਚ ਬਣਦਾ ਨਹੀਂ ਸਫਾ ਜੰਗ।
ਨਹੀਂ ਬਣਦਾ।
ਬਈ ਜਿਹੜਾ ਰੀਜਨਲ ਸਫਾ ਜੰਗ ਜਿਹੜੇ ਪਟਿਆਲੇ ਵਾਲੇ ਮਹਾਰਾਜ ਕੇ ਆ, ਉਹਨਾਂ ਦੇ ਘਰੇ ਸੁਸ਼ੋਭਿਤ ਆ ਰੀਜਨਲ 10ਵੇਂ ਪਾਤਸ਼ਾਹ ਦੇ ਹੱਥਾਂ ਦਾ। ਉਹ ਪਰਿਵਾਰ ਵੀ ਸਾਡੇ ਪਰਿਵਾਰ ਵਾਂਗੂ ਗੁਰੂਆਂ ਦੇ ਨੇੜੇ ਸੀਗਾ।
ਗਾਣਾ ਵੀ ਗਾਇਆ ਸੀਗਾ ਗੁਰਦਾਸ ਮਾਨ ਜੀ ਨੇ।
ਹਾਂਜੀ, ਹਾਂਜੀ।
ਉਹਨੇ ਤਾਂ ਕਹਿਤਾ ਸੀ ਭਾਈ ਬਖਤੌਰ ਦੇ ਟਕੂਏ।
ਬਣਦੇ ਟਕੂਏ। ਹਾਂ, ਉਹ ਟਕੂਆ ਬਈ, ਜਿਹੜਾ ਟਕੂਆ ਹੁੰਦਾ ਉਹ ਤਾਂ ਜਿਵੇਂ ਆਪਣੇ ਬੱਕਰੀਆਂ ਵਾਲੇ ਭਰਾ ਰੱਖਦੇ ਹੁੰਦੇ ਹੈਗੇ ਮੋੜੀਆਂ ਮਾੜੀਆਂ ਛਾਂਗਣ ਖਾਤਰ, ਉਹ ਟਾਕੂ ਤਾਂ ਉਹ ਹੁੰਦਾ। ਉਹ ਕਿਹਾ ਸਫਾ ਜੰਗ ਨੂੰ ਟਾਕੂਆ, ਜਿਵੇਂ ਬੋਲੀ ਟੱਪਾ ਜੁੜਦਾ ਸੀ ਉਵੇਂ ਜੋੜਤਾ। ਬਾਬੂ ਰਾਜਬਲੀ ਖਾਨ ਨੇ ਸਹੀ ਕਿਹਾ, ਸਫਾ ਜੰਗ ਭਾਈ ਬਖਤੌਰ ਚ ਬਣਦੇ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਭਾਈ ਬਖਤੌਰ ਤੇ ਅੱਜ ਤੁਹਾਨੂੰ ਕਿਰਤੀ ਤੇ ਮਿਹਨਤੀ ਬੰਦਿਆਂ ਨਾਲ ਮਿਲਾਉਣਾ ਜਿਹੜੇ ਹੱਥੀਂ ਕਿਰਤ ਕਰਨ ਵਾਲੇ ਆ। ਸਫਾ ਜੰਗ ਸਾਰਿਆਂ ਨੇ ਸੁਣਿਆ ਤੇ ਗੁਰਦਾਸ ਮਾਨ ਜੀ ਨੇ ਵੀ ਗਾਇਆ, ਪਰ ਉਹਨਾਂ ਨੇ ਥੋੜ੍ਹਾ ਜਿਹਾ ਗਲਤ ਗਾਤਾ ਸੀਗਾ ਸੀ ਭਾਈ ਬਖਤੌਰ ਦੇ ਟਕੂਏ। ਤੇ ਮੈਨੂੰ ਲੱਗਦਾ ਵੀ ਤੀਜੀ ਪੀੜ੍ਹੀ ਆ ਗਈ ਆ, ਹੱਥੀਂ ਮਿਹਨਤ ਕਰਕੇ ਸਫਾ ਜੰਗ ਤਿਆਰ ਕਰਦੇ ਆ, ਖੂੰਡੇ ਤਿਆਰ ਕਰਦੇ ਆ। ਤੇ ਆਜੋ ਮਿਲਾਉਣੇ ਆ ਕਿਵੇਂ ਤਿਆਰ ਕਰਦੇ ਆ ਹੱਥੀਂ। ਤੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਕਿ ਬਾਈ ਜੀ ਬਲਜਿੰਦਰ ਸਿੰਘ ਨਾਲ, ਤੇ ਅੱਜ ਆਪਾਂ ਬਾਈ ਬਲਜਿੰਦਰ ਨੂੰ ਵੀ ਮਿਲਾਉਣੇ ਆ ਤੇ ਬਲਜੀਤ ਨੂੰ ਵੀ ਮਿਲਾਉਣੇ ਆ, ਠੀਕ ਆ। ਤੇ ਇੱਥੇ ਜਿਹੜਾ ਕੀ ਦੇਖ ਸਕਦੇ ਹੋ ਤੁਸੀਂ, ਹੱਥੀਂ ਤਿਆਰ ਕੀਤੇ ਜਾਂਦੇ ਆ ਸਫਾ ਜੰਗ। ਤੇ ਬਾਈ ਦੀ ਆਪਾਂ ਸਟੋਰੀ ਪਹਿਲਾਂ ਵੀ ਕੀਤੀ ਹੋਈ ਹੈਗੀ ਤੇ ਕਰਦੇ ਆ ਵੀਡੀਓ ਸ਼ੁਰੂ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਜੀ। ਬਾਈ ਬਲਜਿੰਦਰ, ਕਿਵੇਂ ਹੋ?
ਠੀਕ ਠਾਕ ਵੀਰੇ।
ਚੜ੍ਹਦੀ ਕਲਾ?
ਬਿਲਕੁਲ ਜੀ।
ਠੀਕ ਹੈ। ਤੇ ਬਾਈ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਬਾਈ ਬਲਜੀਤ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਮੈਨੂੰ ਲੱਗਦਾ ਵੀਡੀਓ ਕਰੀ ਨੂੰ ਤਾਂ ਆਪਾਂ ਵਾਹਵਾ ਟਾਈਮ ਹੋ ਗਿਆ ਹਨਾ?
ਹਾਂ ਹਾਂ ਬਾਈ, ਮੈਨੂੰ ਲੱਗਦਾ ਹੋ ਗਏ 2 ਸਾਲ ਦੇ ਕਰੀਬ ਹੋ ਗਏ।
2 ਸਾਲ ਦੇ ਕਰੀਬ ਹਨਾ। ਤੇ ਜਿਵੇਂ ਮੈਂ ਪਹਿਲਾਂ ਹੀ ਸ਼ੁਰੂ ਕੀਤੀ ਇਹ ਗੱਲ ਹਨਾ, ਹੱਥੀਂ ਮਿਹਨਤ ਕਰਨੀ, ਕਿਰਤ ਕਰਨੀ, ਅੱਜ ਵੀ ਮਤਲਬ ਜਦੋਂ ਵੀ ਇੱਥੇ ਭਾਈ ਬਖਤੌਰ ਆਉਂਗੇ ਤੁਸੀਂ ਤਾਂ ਆਪਦੇ ਅੱਖੀਂ ਦੇਖ ਲਓ ਵੀ ਵਾਕਈ ਹੱਥੀਂ ਮਿਹਨਤ ਕਰਕੇ ਕਿਰਤ ਕਰਨ ਵਾਲੇ ਹਨਾ ਇਹ ਬਾਈ ਆ। ਤੇ ਸਫਾ ਜੰਗ ਦੀ ਗੱਲ ਕੀਤੀ ਸੀ ਬਾਈ ਮੈਂ ਹਨਾ?
ਹਾਂਜੀ।
ਤੁਹਾਡੇ ਮੈਨੂੰ ਲੱਗਦਾ ਕਿੰਨਵੀਂ ਪੀੜ੍ਹੀ ਆ?
ਮੈਨੂੰ ਲੱਗਦਾ ਬਾਈ ਮੈਂ ਛੇਵੀਂ ਸੱਤਵੀਂ ਪੀੜ੍ਹੀ 'ਚ ਆ ਸਫਾ ਜੰਗ ਬਣਾਉਣ ਦੀ 'ਚ।
ਠੀਕ ਆ ਬਾਈ।
ਜਦੋਂ 10ਵੇਂ ਪਾਤਸ਼ਾਹ ਨੇ, ਇਹਦਾ ਨਾਂ ਸਫਾ ਜੰਗ ਤਾਂ ਪਿਆ ਸੀ ਬਾਈ, ਜਦੋਂ 10ਵੇਂ ਪਾਤਸ਼ਾਹ ਨੇ ਮੁਕਤਸਰ ਸਾਹਿਬ ਜੰਗ ਕਰਿਆ, ਉਦੋਂ ਇਹਦੇ ਨਾਲ ਜੰਗ ਦਾ ਸਫਾਇਆ ਕਰਿਆ ਸੀ। ਇਹਦਾ ਨਾਂ ਤਾਂ ਸਫਾ ਜੰਗ ਪਿਆ ਗਾ।
ਜੀ।
ਤੇ ਇਹਨੂੰ ਬਣਾਉਂਦੇ ਸਾਡੇ ਬਜ਼ੁਰਗਾਂ ਨੇ ਉਦੋਂ ਗੁਰੂ ਸਾਹਿਬ ਨੂੰ ਭੇਟ ਕੀਤਾ ਸੀ। ਉਦੋਂ ਤੋਂ ਲਾ ਕੇ ਐਂ ਲਾ ਲਓ ਵੀ ਅਸੀਂ ਤਿਆਰ ਕਰਦੇ ਆਉਂਦੇ ਹਾਂ। ਜਿਹੜੀ ਇਹ ਕਲਾ ਇਹ ਆਪਣੇ ਕੋਲ ਹੀ ਆ ਵੀ ਹੋਰ ਕਿਤੇ ਆਲ ਇੰਡੀਆ 'ਚ ਬਣਦਾ ਨਹੀਂ ਸਫਾ ਜੰਗ।
ਨਹੀਂ ਬਣਦਾ।
ਹਾਂ, ਜਿਹੜੇ ਤਰੀਕੇ ਨਾਲ ਆਪਾਂ ਤਿਆਰ ਕਰਦੇ ਹਾਂ, ਜੇ ਕੋਈ ਊਂ ਕਾਪੀ ਕਰੂਗਾ ਉਹ ਗੱਲ ਵੱਖਰੀ ਹੈ, ਨਾ ਉਹੋ ਜਿਹੀ ਚੀਜ਼ ਬਣੇ ਬਾਈ।
ਬਿਲਕੁਲ ਜੀ।
ਹਾਂਜੀ।
ਤੇ ਆਹ ਮਤਲਬ ਫਾਈਨਲ ਆ ਜੀ?
ਹਾਂ ਵੀਰੇ, ਤਿਆਰ ਆ।
ਤੇ ਇਹਦਾ ਸਾਈਜ਼ ਕਿੰਨਾ ਹੁੰਦਾ?
ਸਫਾ ਜੰਗ ਦਾ ਸਾਈਜ਼ ਵੀ 4 ਫੁੱਟ ਹੀ ਹੁੰਦਾ, ਊਂ ਘੱਟ ਵੱਧ ਰੱਖਣਾ ਉਹ ਗਾਹਕ ਦੀ ਮਰਜ਼ੀ ਹੁੰਦੀ ਆ, ਊਂ ਸਟੈਂਡਰਡ ਸਾਈਜ਼ 4 ਫੁੱਟ ਹੀ ਆ।
4 ਫੁੱਟ।
ਹਾਂ ਬਾਈ।
ਤੇ ਮਤਲਬ ਤੁਹਾਡੇ ਕਿਸੇ ਬਜ਼ੁਰਗਾਂ ਨੇ ਗਾਂਹ ਗੁਰੂ ਸਾਹਿਬ ਨੂੰ?
ਹਾਂ ਬਾਈ, ਜਿਹੜਾ ਰੀਜਨਲ ਸਫਾ ਜੰਗ ਜਿਹੜੇ ਪਟਿਆਲੇ ਵਾਲੇ ਮਹਾਰਾਜ ਕੇ ਆ, ਉਹਨਾਂ ਦੇ ਘਰੇ ਸੁਸ਼ੋਭਿਤ ਆ ਰੀਜਨਲ 10ਵੇਂ ਪਾਤਸ਼ਾਹ ਦੇ ਹੱਥਾਂ ਦਾ। ਉਹ ਪਰਿਵਾਰ ਵੀ ਸਾਡੇ ਪਰਿਵਾਰ ਵਾਂਗੂ ਗੁਰੂਆਂ ਦੇ ਨੇੜੇ ਸੀਗਾ।
ਠੀਕ ਹੈ ਜੀ।
ਤਾਂ ਕਰਕੇ ਉਹਨਾਂ ਦੇ ਘਰੇ ਕੁਛ ਇਹੋ ਜਿਹੇ ਸੰਦ ਆ ਵੀ ਜਿਹੜੇ ਗੁਰੂਆਂ ਦੇ ਰੀਜਨਲ ਉਹਨਾਂ ਦੇ ਹੱਥਾਂ ਦੇ ਪਏ ਆ।
ਠੀਕ ਹੈ।
ਹਾਂ।
ਤੇ ਉਹੀ ਜਿਹੜਾ ਪਟਿਆਲੇ ਪਿਆ ਗਾ ਸਫਾ ਜੰਗ, ਜਿਹੜਾ ਗੁਰੂ ਸਾਹਿਬ ਨੇ ਮੁਕਤਸਰ ਦੀ ਖਿਦਰਾਣੇ ਦੀ ਢਾਬ ਤੇ।
ਹਾਂ ਹਾਂ ਬਾਈ, ਜੰਗ ਕਰਿਆ ਸੀ ਜਿਹੜਾ।
ਤੇ ਮਤਲਬ ਜੰਗ ਦਾ ਸਫ਼ਾਇਆ ਕੀਤਾ ਸੀਗਾ।
ਹਾਂ, ਇਹਦਾ ਨਾਂ ਤਾਂ ਸਫ਼ਾਜੰਗ।
ਸਫ਼ਾਜੰਗ। ਇੱਕ ਗੱਲ ਇਹ ਵੀ ਸੁਣੀ ਜਾਂਦੇ ਵੀ ਇੱਥੇ ਨਾ ਗਾਣਾ ਵੀ ਗਾਇਆ ਸੀਗਾ ਗੁਰਦਾਸ ਮਾਨ ਜੀ ਨੇ।
ਹਾਂਜੀ ਹਾਂਜੀ।
ਉਹਨੇ ਤਾਂ ਕਹਿਤਾ ਸੀ ਭਾਈ ਬਖਤੌਰ ਦੇ ਟਕੂਏ ਹਾਂ।
ਬਣਦੇ ਟਕੂਏ। ਹਾਂ, ਉਹ ਟਕੂਆ ਬਈ ਜਿਹੜਾ ਟਕੂਆ ਹੁੰਦਾ ਉਹ ਤਾਂ ਜਿਵੇਂ ਆਪਣੇ ਬੱਕਰੀਆਂ ਵਾਲੇ ਭਰਾ ਰੱਖਦੇ ਹੁੰਦੇ ਹੈਗੇ ਮੋੜੀਆਂ ਮਾੜੀਆਂ ਛਾਂਗਣ ਖਾਤਰ, ਉਹ ਟਾਕੂ ਤਾਂ ਉਹ ਹੁੰਦਾ। ਉਹ ਕਿਹਾ ਸਫ਼ਾਜੰਗ ਨੂੰ ਟਾਕੂਆ, ਜਿਵੇਂ ਬੋਲੀ ਟੱਪਾ ਜੁੜਦਾ ਸੀ ਉਵੇਂ ਜੋੜਤਾ। ਬਾਬੂ ਰਾਜਬਲੀ ਖਾਨ ਨੇ ਸਹੀ ਕਿਹਾ, ਸਫ਼ਾਜੰਗ ਭਾਈ ਬਖਤੌਰ ਚ ਬਣਦੇ।
ਠੀਕ ਹੈ।
ਹਾਂ।
ਮਤਲਬ ਪੂਰੇ ਇੰਡੀਆ 'ਚ ਨਹੀਂ ਮੈਨੂੰ ਲੱਗਦਾ ਹੋਰ ਕੋਈ ਬਣਾਉਂਦਾ ਹੋਣਾ, ਸਿਰਫ ਜਿੱਥੇ ਆਪਾਂ ਬੈਠੇ ਆ ਇਸ ਲੋਕੇਸ਼ਨ ਤੇ ਹੀ ਬਣਦੇ ਆ। ਭਾਈ ਬਖਤੌਰ, ਜ਼ਿਲ੍ਹਾ ਜ਼ਿਲ੍ਹਾ ਬਠਿੰਡਾ ਦੇ ਵਿੱਚ।
ਬਠਿੰਡਾ ਬਾਈ। ਹਾਂਜੀ।
ਤੇ ਇਹ ਜਿਹੜੇ ਸਫ਼ਾਜੰਗ ਆ ਅੱਜ ਦੇ ਟਾਈਮ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਮਤਲਬ ਡਿਮਾਂਡ ਆ। ਜਿਵੇਂ ਅਸੀਂ ਪਹਿਲਾਂ ਬਾਈ ਜੀ ਨਾਲ ਬਹਿ ਕੇ ਗੱਲ ਵੀ ਕੀਤੀ ਆ ਤੇ ਜਿਵੇਂ ਕਾਫੀ ਟਾਈਮ ਦੀ ਮਤਲਬ ਸਾਲ ਸਾਲ ਦੀ ਬੁਕਿੰਗ ਹੈ, ਵੇਟਿੰਗ ਹੈ।
ਵੇਟਿੰਗ ਬਾਈ ਰਹਿੰਦੀ ਰਹਿੰਦੀ ਆ। ਹਾਂ ਬਾਈ, ਕਦੇ 8-9 ਮਹੀਨੇ ਤੋਂ ਘਟੀ ਨਹੀਂ ਬਾਈ, ਕਿਉਂਕਿ ਐ ਨਾ ਲੇਬਰ ਮਿਲਦੀ ਨਹੀਂ ਕੰਮ ਵਾਲੀ, ਨਾ ਹੀ ਲੇਬਰ ਆਪਦੇ ਵਰਗਾ ਕੰਮ ਕਰਦੀ ਆ ਬਾਈ।
ਹੂੰ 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 ਹੂੰ
ਕੱਲਾ ਕੋਕਾ ਰੈਡੀਮੇਡ ਆਉਂਦਾ ਆਪਣੇ ਉੱਤੇ ਜਿਹੜਾ ਆਪਾਂ ਵੀ ਜਾਣੀ ਕਿ ਚੱਕ ਕੇ ਡੱਬੀ ਚੋਂ ਲਾਉਣਾ ਗਾ।
ਠੀਕ ਹੈ।
ਬਾਕੀ ਜਿਹੜਾ ਪਿੱਤਲ ਲੱਗਿਆ ਹੋਇਆ, ਚਾਹੇ ਮੋਟਾ ਪਿੱਤਲ ਹੋਵੇ ਆਪਣਾ ਚਾਹੇ ਨਾਰਮਲ ਹੋਵੇ, ਸਾਰਾ ਥਾਣ ਹੁੰਦੇ ਹੈਗੇ।
ਹੂੰ ਹੂੰ ਹੂੰ
1.5 ਫੁੱਟ ਚੌੜਾ, 4 ਫੁੱਟ ਲੰਮਾ, ਕੋਈ 1.5 ਫੁੱਟ 20 ਫੁੱਟ ਲੰਮਾ, ਇਹ ਥਾਣ ਲਿਆਈਦੇ ਆ ਬਾਈ।
ਹੂੰ
ਉਹ ਚੋਂ ਸਾਰਾ ਕੁਝ ਹੱਥੀਂ ਕੱਟਣਾ ਪੈਂਦਾ।
ਠੀਕ ਹੈ। ਤੇ ਜਿਵੇਂ ਮੱਛੀ ਆ, ਹੱਥੀਂ ਕੱਟਦੇ ਹੋ?
ਸਾਰਾ ਕੁਝ ਬਾਈ ਹੱਥੀਂ ਆ ਪਿੱਤਲ। ਹਾਂ, ਕੱਲਾ ਪਿੱਤਲ ਦਾ ਕੋਕਾ ਰੈਡੀਮੇਡ ਆਉਂਦਾ ਬਾਈ।
ਠੀਕ ਆ। ਆ ਜਿਵੇਂ ਬਈ ਲੱਕੜ ਪਈ ਆ, ਇਹ ਕਿਹੜੀ ਲੱਕੜ ਦਾ ਬਣਦਾ?
ਇਹ ਟਾਹਲੀ ਦੀਆਂ ਬਾਈ ਸੋਟੀਆਂ।
ਟਾਹਲੀ ਦੀਆਂ?
ਹਾਂ ਬਾਈ, ਟਾਹਲੀ ਦਾ ਵੀ ਬਣਦਾ, ਬਾਂਸ ਦਾ ਵੀ ਬਣਦਾ ਬਾਈ।
ਟਾਹਲੀ ਦਾ ਹੀ ਬਣਦਾ ਸਹੀ? ਹੂੰ
ਜਿਉਂ ਡਿਮਾਂਡ ਹੋਵੇ ਵੀ ਜਾਂ ਸਾਗਵਾਨ ਚ ਬਣਾਉਣਾ ਜਾਂ ਚਾਂਪ ਚ ਬਣਾਉਣਾ, ਉਹ ਆਪਾਂ ਗਾਹਕ ਦੀ ਮੰਨਦੇ ਆਂ ਗੱਲ, ਉਹ ਚ ਤਿਆਰ ਕਰ ਦਈਦਾ।
ਹੂੰ ਹੂੰ
ਤੇ ਊਂ ਜ਼ਿਆਦਾਤਰ ਬਾਂਸ ਜਾਂ ਟਾਹਲੀ 'ਚ ਹੀ ਬਣਦਾ ਬਾਈ।
ਠੀਕ ਹੈ।
ਬਾਂਸ 'ਚ ਆਇਆ ਹੰਡਾਊ ਹੁੰਦਾ ਬਾਂਸ, ਕਿਉਂਕਿ ਲੱਕੜ 'ਚ ਲਚਕ ਹੁੰਦੀ ਆ, ਟਾਹਲੀ 'ਚ ਲਚਕ ਘੱਟ ਹੁੰਦੀ ਹੈਗੀ।
ਹੂੰ
ਸਜਾਵਟ ਟਾਹਲੀ ਵੱਧ ਦਿੰਦੀ ਆ, ਸਪਿੱਟ ਪਾਲਸ਼ ਚੜੀ ਹੁੰਦੀ ਆ।
ਮਤਲਬ ਥੋੜ੍ਹਾ ਜਿਹਾ ਬਲੈਕ ਚੀਜ਼ ਜਿਵੇਂ ਆਪਾਂ ਕਹਿ ਲਈਏ ਸੋਹਣੀ ਪਾਲਸ਼ ਸੋਹਣੀ ਲੱਗਦੀ ਹੈ ਨਾ, ਰੇਸ਼ੇ ਵਧੀਆ ਦੀਂਦੇ ਹੈਗੇ।
ਹਾਂ, ਪਾਲਸ਼ ਰੇਸ਼ੇ ਰੂਸ਼ੇ ਦਿੰਦੇ ਆ ਟਾਹਲੀ ਦੇ। ਹਾਂ ਬਾਈ।
ਹੂੰ ਬਿਲਕੁਲ। ਤੇ ਅੱਗੇ ਅਕਸਰ ਹੀ ਬਾਈ ਬਲਜਿੰਦਰ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ, ਇਹ ਕਹਿੰਦਾ ਹੁੰਦਾ ਪਤੰਦਰਾ ਤੂੰ ਸਾਨੂੰ ਉਹ ਕਰ ਗਿਆ ਹੈ ਤੇ ਸਾਡੇ ਕੋਲੇ ਆਰਡਰ ਨਹੀਂ ਮੁੱਕਦੇ, ਲਾਂਭੇ ਆਈ ਜਾਂਦੇ ਰਹਿੰਦੇ ਹੈਗੇ। ਵੈਸੇ ਜੇ ਦੇਖਿਆ ਜਾਵੇ ਨਾ, ਜਿਹੜੇ ਹੱਥੀਂ ਚੀਜ਼ ਤਿਆਰ ਕਰਨੀ ਆ, ਇੱਥੋਂ ਲੈ ਕੇ ਸਾਰੀ ਬਣਾਈ ਆ, ਤਾਂ ਉਹਦੇ 'ਤੇ ਮਤਲਬ ਟਾਈਮ ਕਾਫੀ ਲੈ ਜਾਂਦੀ ਆ। ਕਿੰਨਾ ਕੁ ਟਾਈਮ ਲੱਗ ਜਾਂਦਾ ਬਾਈ ਸਾਹਿਬ?
ਜਿਵੇਂ ਬਾਈ ਨਾਰਮਲ ਆ ਬਣਿਆ ਹੋਇਆ ਆਪਣਾ, ਇਹ 3 ਤੋਂ 3.5 ਦਿਨਾਂ ਵਿੱਚ ਬਣਦਾ।
ਹੂੰ
ਜੇ ਇਹ 'ਚ ਆਪਾਂ ਹੈਵੀ ਪਿੱਤਲ ਲਾ ਕੇ ਤਿਆਰ ਕਰ ਦਿਆਂਗੇ, ਉਹ 5.5 ਤੋਂ 6 ਦਿਨ ਵੀ ਲੈ ਜਾਂਦਾ ਬਾਈ।
ਹੂੰ ਠੀਕ ਆ। ਇੱਕ ਤੁਹਾਡੇ ਕੋਲੇ ਨਾ ਇੱਥੇ ਆਹ ਬਣਿਆ ਪਿਆ, ਇਹ ਮਤਲਬ ਕਿਵੇਂ ਛੋਟਾ?
ਹਾਂ, ਇਹ ਬਾਈ 2 ਪੀਸ ਹੈ।
ਹਾਂਜੀ।
ਬਾਹਰਲੇ ਦੇਸ਼ ਭਰਾ ਲੈ ਕੇ ਜਾਂਦੇ ਆ, 2 ਪੀਸ ਕਰੇ ਹੋਏ ਆ ਵੀ ਜਾਣੀ ਕਿ ਟੇਚੀ 'ਚ ਪੈ ਜਾਂਦਾ। ਟੇਚੀ 2.5 ਫੁੱਟ ਹੁੰਦੀ ਹੈ, 2-2 ਫੁੱਟ ਦੇ 2 ਪੀਸ ਹੋ ਗਏ, 4 ਫੁੱਟ ਦਾ ਗਾ।
ਹੂੰ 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 ਠੀਕ ਹੈ।
ਤੇ ਉਧਰ ਜਾ ਕੇ ਪੱਕਾ ਕਰ ਲੈਂਦੇ ਆ, ਊਂ ਫਿਰ ਜਾਣ ਨਹੀਂ ਦਿੰਦੇ ਹੁਣ, ਉਹ ਟੇਚੀ 'ਚ ਪਾ ਕੇ ਲੈ ਜਾਂਦੇ ਆ।
ਟੇਚੀ 'ਚ ਪਾ ਕੇ ਲੈ ਜਾਂਦੇ ਹਾਂ, ਕਿਉਂਕਿ ਹੁਣ ਜਿਹੜੇ ਹਿਸਾਬ ਨਾਲ ਇਹਦੀ ਲੰਬਾਈ ਹੈ ਫਿਰ ਉਹ ਟੇਚੀ 'ਚ ਨਹੀਂ ਪੈਂਦਾ।
ਹਾਂ ਬਾਈ। ਹਾਂ, ਇਹ ਟੇਚੀ 'ਚ ਵੀ ਨਹੀਂ ਆਉਂਦਾ ਤੇ ਜਹਾਜ਼ 'ਚ ਕੌਣ ਚੜ੍ਹਨ ਦਿੰਦਾ ਬਾਈ ਫੜ ਕੇ।
ਬਿਲਕੁਲ। ਤੇ ਇਸ ਤੋਂ ਇਲਾਵਾ ਬਾਈ ਜਿਵੇਂ ਤੁਸੀਂ ਆਹ ਬਣਾ ਰੱਖੇ ਹੈਗੇ ਖੁੰਡੇ, ਤੇ ਇਹਦਾ ਟਾਹਲੀ 'ਚ ਇਹਦਾ ਵੀ ਡਿਜ਼ਾਈਨ ਅਲੱਗ ਹੁੰਦਾ, ਕੋਈ ਕੁਆਲਿਟੀ ਦਾ ਫਰਕ ਹੁੰਦਾ?
ਹਾਂ ਬਾਈ, ਇਹ ਖੁੰਡਾ ਵੀ ਟਾਹਲੀ 'ਚ ਆ ਬਾਈ। ਹਾਂ ਬਾਈ। ਹਾਂ ਬਾਈ, ਇਹਦੀ ਮੀਨਾਕਾਰੀ ਵੱਧ ਆ, ਜਿਵੇਂ ਇਹ ਤੇ ਮੱਛੀਆਂ, ਇਹ ਤੇ ਮੱਛੀ ਹੈਵੀ ਪਿੱਤਲ ਚੋਂ ਆ, ਮੋਰਨੀ ਵੀ ਆ, ਫੁੱਲ ਵੀ ਆ, ਬੰਦ ਵੀ ਡਬਲ ਆ।
ਹਾਂ। ਮੋਰਨੀ ਵੀ ਹੈ। ਹੂੰ ਹੂੰ ਹੂੰ
ਇਹ ਚੀਜ਼ਾਂ ਦਾ ਫਰਕ ਪੈ ਜਾਂਦਾ ਬਾਈ। ਪਿੱਤਲ ਮੋਟੇ ਪਤਲੇ ਦਾ ਬਹੁਤ ਫਰਕ ਪੈ ਜਾਂਦਾ।
ਠੀਕ ਹੈ।
ਹਾਂ, ਜਿਵੇਂ ਆਹ ਸੁੰਮ ਬਣਾ ਕੇ ਲੱਗਿਆ ਹੋਇਆ ਆਪਣਾ।
ਠੀਕ ਹੈ ਬਾਈ।
ਇਹ ਐ ਲੈ ਲਓ ਪ੍ਰਾਂਤ ਦੇ ਪਿੱਤਲ ਦਾ ਬਾਈ।
ਆਹਾ ਬਾਈ।
ਹਾਂ ਬਾਈ, ਉਹ ਚੜਿਆ ਵੀ ਪਿਆ ਸੋਟੀ ਤੇ, ਉਹ ਥੱਲੇ ਚੜਿਆ ਪਿਆ ਸੋਟੀ ਤੇ।
ਪ੍ਰਾਂਤ ਦਾ ਪਿੱਤਲ ਜਿਵੇਂ। ਠੀਕ ਹੈ। ਠੀਕ ਹੈ ਬਾਈ ਆਹ।
ਹਾਂ, ਉਵੇਂ ਆ।
ਠੀਕ ਹੈ।
ਹਾਂ, ਕੋਪ ਵੀ ਆਪ ਸਟੀਲ ਦੀ ਤਿਆਰ ਕਰਦੇ ਆ, ਪਿਆ ਰਾੜ ਇਹ ਚੋਂ ਆਪ ਹੱਥੀਂ ਤਿਆਰ, ਕੱਲਾ ਕੋਕਾ ਰੈਡੀਮੇਡ ਆ ਬਾਈ ਵੈਸੇ।
ਹੂੰ। ਇਹ ਵੀ ਸਾਰਾ ਇੱਥੇ ਆਪ ਤਿਆਰ ਕਰਨਾ ਹੱਥੀਂ?
ਹੱਥੀਂ ਹੱਥੀਂ ਬਾਈ ਜਮਾ।
ਠੀਕ ਹੈ।
ਹਾਂ ਵੀਰੇ,
ਤੇ ਬਾਈ ਮੈਂ ਤਾਂ ਨਾ ਜਿਵੇਂ ਹੁਣ ਬਾਈ ਬਲਜਿੰਦਰ ਆ, ਤੁਸੀਂ ਇੱਧਰ ਬਾਈ ਦਿਖਾਇਓ ਹਨਾ, ਤੇ ਜਿਵੇਂ ਬਾਈ ਕਹਿ ਦਿੰਦਾ ਅੱਗੇ ਮਤਲਬ ਵੀਡੀਓ 'ਚ ਆਪਾਂ ਸਟੋਰੀ ਕਰੀ ਸੀ ਹਨਾ, ਬਾਈ ਵੀ ਲੱਤਾਂ ਤੋਂ ਨਕਾਰਾ ਹਨਾ, ਤੇ ਮਿਹਨਤ ਕਰਦਾ। ਅਸਲ ਦੇ ਵਿੱਚ ਆਪਾਂ ਕਹਿੰਦੇ ਹੁੰਦੇ ਬਈ ਯਾਰ ਕਈ ਹੁਣ ਕਹਿ ਦਿੰਦੇ ਪੰਜਾਬ 'ਚ ਕੁਛ ਹੈ ਨਹੀਂ ਗਾ, ਤਾਂ ਆਪਾਂ ਬਾਹਰ ਚੱਲ ਕੇ ਕਮਾਓ ਜਾਂ ਕੁਛ ਵੀ ਆ, ਪਰ ਜਿਹਨੇ ਮਿਹਨਤ ਕਰਨੀ ਆ ਉਹ ਤੁਹਾਡੇ ਸਾਹਮਣੇ ਇੱਕ ਜਾਗਦੀ ਮਿਸਾਲ ਆ। ਤੇ ਬਾਈ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਇਹ ਗੱਲ ਬਈ ਐਂ ਆ ਵੀ ਜਿਵੇਂ 9/9/98 ਚ ਵੱਡੇ ਡੈਡੀ ਦੇ ਮੇਰੇ ਸੱਟ ਲੱਗ ਗਈ ਸੀਗੀ, ਮੇਰੇ ਡੈਡੀ ਦਾ ਐਕਸਪਾਇਰ ਹੋ ਗਏ 2010 ਚ।
ਹਾਂਜੀ।
ਇਹ ਮੇਰੇ ਵੱਡੇ ਡੈਡੀ ਆ ਨੇ 9/9/98 ਚ ਸੱਟ ਲੱਗੀ ਰੀੜ੍ਹ ਦੀ ਹੱਡੀ ਤੇ, 8 ਨੰਬਰ ਮਣਕਾ ਫ੍ਰੈਕਚਰ ਆ, ਤਾਂ ਕਰਕੇ ਥੱਲੜਾ ਹਿੱਸਾ ਖੜਿਆ ਹੋਇਆ ਗਾ।
ਠੀਕ ਹੈ।
ਹਾਂ, ਐਂ ਲਾ ਲਓ ਵੀ ਇਹ ਕਲਾ ਨੂੰ ਰੱਖਣ ਵਾਲੇ ਇਹੀ ਹੈ।
ਹੂੰ।
ਇਹਨਾਂ ਨੇ ਪਹਿਲਾਂ ਮੇਰੇ ਦਾਦਾ ਜੀ ਆ, ਉਹਨਾਂ ਨੇ ਆਪਦੇ ਦਾਦਾ ਜੀ ਤੋਂ ਸਿੱਖੀ।
ਠੀਕ ਹੈ ਬਾਈ।
ਹੁਣ ਦਾਦਾ ਜੀ ਸੀ, ਗਾਹਾਂ ਡੈਡੀ ਕੋਲੇ ਆ ਗਈ।
ਹੂੰ।
ਹੁਣ ਇੱਥੇ ਅਸੀਂ ਤਿੰਨ ਪੀੜ੍ਹੀਆਂ ਬਹਿ ਕੇ ਇਕੱਠੇ ਕੰਮ ਕਰਦੇ ਹਾਂ, ਮੇਰੇ ਦਾਦਾ ਜੀ, ਮੇਰੇ ਡੈਡੀ ਤੇ ਮੈਂ।
ਹੂੰ। ਤਿੰਨੇ ਪੀੜ੍ਹੀਆਂ।
ਹਾਂ, ਜਦੋਂ ਮੈਂ ਪੜ੍ਹਦਾ ਸੀਗਾ ਉਹ ਡੈਡੀ ਕੰਮ ਕਰਦਾ ਸੀਗਾ, ਮੈਂ ਪਲੱਸ 2 ਤੋਂ ਬਾਅਦ ਕੰਮ ਤੇ ਲੱਗ ਗਿਆ ਸੀਗਾ।
ਹੂੰ। ਹੂੰ। ਹੂੰ।
ਹਾਂ ਬਾਈ,
ਤੇ ਸੁਣਾ ਇਹ ਨਹੀਂ ਆਇਆ ਵਿਚਾਰ ਵੀ ਯਾਰ ਛੱਡ ਪਰਾਂ, ਇਹ ਕਿੱਥੇ ਹਨਾ ਇੰਨਾ ਟਾਈਮ ਬੈਠ ਬੈਠ ਕੇ ਕੰਮ ਕਰਾਂਗੇ ਤੇ ਆਪਾਂ ਬਾਹਰ ਨਿਕਲ ਜਾਈਏ, ਬਾਹਰ ਸੌਖਾ ਗਾ, ਉੱਧਰ ਚੱਲ ਚੰਗੀ ਕਮਾਈ ਕਰਾਂਗੇ।
ਗੱਲ ਤਾਂ ਬਾਈ ਦਿਹਾੜੀ ਦੀ ਹੈ, ਜੇ ਬਾਹਰ ਵਗ ਜਾਈਏ ਉੱਥੇ ਵੀ ਦਿਹਾੜੀ ਕਰਨੀ ਹੈ, ਘਰੇ ਆ ਇੱਥੇ ਵੀ ਦਿਹਾੜੀ ਬਣਦੀ ਆ।
ਹੂੰ। ਹੂੰ।
ਬਾਹਰ ਦਿਹਾੜੀ ਬਣੂ, ਜਿਹੋ ਜਿਹਾ ਪਰਿਵਾਰ ਛੱਡਾਂਗੇ ਉਹੋ ਜਿਹੀ ਵੱਧ ਬਣ ਜੂ, ਇੱਥੇ ਪਰਿਵਾਰ 'ਚ ਬੈਠੇ ਤੇ ਘੱਟ ਬਣ ਜੂ, ਆਹੀ ਫਰਕ ਆ।
ਇਹੀ ਫਰਕ ਹੈ। ਬਾਕੀ ਜਿਹੜਾ ਆਪਦਾ ਵਿਰਾਸਤੀ ਹੈ ਤੁਹਾਡਾ।
ਵਿਰਾਸਤੀ ਬਾਕੀ ਨਾ ਬਾਈ ਬਜ਼ੁਰਗਾਂ ਦੇ, ਜੇ ਅਸੀਂ ਆ ਕੇ ਇੱਥੇ ਆ ਕੇ ਨਾਂ ਖਰਾਬ ਕਰਦੇ ਹਾਂ ਉਹ ਫਿਰ ਸਾਡੀ ਗਲਤੀ ਹੈ।
ਬਿਲਕੁਲ ਬਈ।
ਉਹਨਾਂ ਨੇ ਨਾ ਇੰਨਾ ਖੱਟਿਆ, ਅਸੀਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ।
ਸਹੀ ਹੈ ਬਈ।
ਹਾਂ,
ਬਿਲਕੁਲ। ਤੇ ਆਹ ਬਈ ਹਨਾ ਸਫਾ ਜੰਗ ਆ। ਬਾਕੀ ਬੁਕਿੰਗ ਦਾ ਕਿਵੇਂ ਰਹਿੰਦਾ ਬਾਈ?
ਬੁਕਿੰਗ ਬਾਈ ਐਡਵਾਂਸ 'ਚ ਰਹਿੰਦੀ ਰਹਿੰਦੀ ਆ, ਸਾਈ ਆਪਾਂ ਕਿਸੇ ਤੋਂ ਨਹੀਂ ਲੈਂਦੇ।
ਹੂੰ।
ਪੇਮੈਂਟ ਆਪਾਂ ਨੂੰ ਵੀਰ ਕੋਈ ਨਾ ਪਾਵੇ ਐਡਵਾਂਸ 'ਚ, ਜਿੱਦੇ ਸਮਾਨ ਤਿਆਰ ਹੋ ਜਾਂਦਾ ਆਪਾਂ ਸੁਨੇਹਾ ਲਾ ਦਿੰਦੇ ਹਾਂ, ਬੰਦਾ ਆ ਜਾਂਦਾ, ਸਮਾਨ ਲੈ ਜਾਂਦਾ, ਪੇਮੈਂਟ ਉਦੋਂ ਆ ਜਾਂਦੀ ਆ।
ਹੂੰ। ਹੂੰ। ਕਈ ਲਾਂਭੇ ਵੀ ਦੇ ਦਿੰਦੇ ਆ ਬਈ, ਤਿਆਰ ਨਹੀਂ ਕਰਦੇ, ਸਾਡਾ ਆਰਡਰ ਨਹੀਂ ਤਿਆਰ ਕਰਦੇ।
ਬਾਈ ਸਮਾਂ ਹੁਣ ਵਿੱਚ ਇੱਕ ਗਾਹਕ ਦਾ 2 ਮਹੀਨਿਆਂ ਦਾ ਖੜਾ ਬਾਈ, ਇੱਕ 6 ਮਹੀਨਿਆਂ ਦਾ ਖੜਾ ਗਾ।
ਹੂੰ।
ਹੁਣ ਪਹਿਲਾਂ ਤਾਂ ਆਪਾਂ ਨੂੰ 6 ਵਾਲੀ ਕੱਢਣਾ ਪਊਗਾ।
ਹੂੰ।
ਬਾਕੀ ਕਈ ਵਾਰੀ ਲੇਟ ਹੋ ਜਾਂਦਾ ਬਾਈ ਕੰਮ ਘਰ ਦੇ ਮਜਬੂਰੀਆਂ ਕਰਕੇ। ਮੈਂ ਲਾ ਲਓ ਮੈਂ ਇੱਥੇ ਬੈਠਾ, ਮੈਨੂੰ ਘਰ ਦਾ ਕੰਮ ਹੋ ਗਿਆ ਜਾਂ ਡੈਡੀ ਨੂੰ ਹੋ ਗਿਆ, ਫਿਰ ਅੱਡੇ 'ਤੇ ਕੰਮ ਵੀ ਨਹੀਂ ਹੁੰਦਾ, ਘਰ ਦੇ ਕੰਮ ਵੀ ਹੋ ਜਾਂਦੇ ਹੈਗੇ।
ਸਹੀ ਹੈ। ਹੂੰ।
ਵਿੱਚ 2-2 ਸਾਲ ਪੁਰਾਣੇ ਗਾਹਕ ਵੀ ਖੜੇ ਆ, ਉਹਨਾਂ ਤੋਂ ਗਲਤੀ ਮੰਨਦੇ ਆ ਵੀ ਨਹੀਂ ਮੌਕੇ 'ਤੇ ਤਿਆਰ ਹੁੰਦਾ ਬਾਈ।
ਬਾਕੀ ਬਈ ਹੱਥੀਂ ਆ ਹਨਾ ਤਿਆਰ ਕਰਨਾ, ਤੇ ਉਹਦੇ ਕਰਕੇ ਤਾਂ ਫਿਰ ਟਾਈਮ ਲੱਗਦਾ, ਮਸ਼ੀਨੀ ਨਹੀਂ।
ਮਸ਼ੀਨੀ ਨਹੀਂ ਨਾ ਬਾਈ, ਜੇ ਮਸ਼ੀਨੀ ਹੋਵੇ ਫਿਰ ਤਾਂ ਮਸ਼ੀਨ 'ਚ ਚੀਜ਼ ਪਾਈ ਤਿਆਰ ਹੋ ਜੇ।
ਮੈਨੂੰ ਲੱਗਦਾ ਬਈ ਬਹੁਤ ਘੱਟ ਹੋਣਗੇ ਜੋ ਹੱਥੀਂ ਮਿਹਨਤ ਕਰਨ ਵਾਲੇ ਆ ਅੱਜ, ਇੰਨਾ ਬੈਠ ਕੇ ਟਾਈਮ ਦੇਣਾ ਇੱਕ ਚੀਜ਼ ਨੂੰ।
ਸਹੀ।
ਤੇ ਬਾਕੀ ਬਈ ਆਪਾਂ ਬਲਜਿੰਦਰ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਬਾਈ ਬਹੁਤ ਬਹੁਤ ਧੰਨਵਾਦ ਹੈ ਨਾ।
ਜੀ ਵੀਰੇ।
ਤੇ ਹੋਰ ਬਾਈ ਬਲਜਿੰਦਰ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਚੱਲਦੀ ਜ਼ਿੰਦਗੀ?
ਵਧੀਆ ਵੀਰੇ, ਜੋ ਪ੍ਰਮਾਤਮਾ ਲੰਘਾਈ ਜਾਂਦਾ।
ਠੀਕ ਹੈ।
ਹਾਂ, ਇਹ ਕਿਰਤ ਤੋਂ ਮਾਲਕ ਦੇਈ ਜਾਂਦਾ ਤੇ ਕਿਰਤ ਕਰੀ ਜਾਂਦੇ ਆ।
ਤੇ ਸਫ਼ਾ ਜੰਗ ਫਿਰ ਹੁਣ ਵੀ ਨਾਲ ਇੱਥੇ ਮਿਹਨਤ ਕਰਦੇ ਤਿਆਰ
ਬਿਲਕੁਲ, ਹੁਣ ਵੀ ਕਰਦੇ ਹਾਂ, ਜੋ ਬੈਠਣ ਦੀ ਪ੍ਰੋਬਲਮ ਆਉਂਦੀ ਹੈ ਭਰਾ ਮੇਰਾ, ਫਿਰ ਵੀ ਪਿਆ ਪਿਆ ਵੀ ਜਿੰਨਾ ਵੀ ਹੁੰਦਾ ਸੋਟੀ ਦਾ ਮੇਕਅਪ ਜਾਂ ਪਿੱਤਲ ਦਾ ਜਿੰਨਾ ਕੰਮ ਕਰ ਸਕਦਾ ਅਜੇ ਨਾਲ ਬਾਪੂ ਜੀ ਕਰਦੇ ਤੇ ਬੇਟੇ ਨਾਲ ਕਰਾਉਣਾ।
ਠੀਕ ਹੈ।
ਹਾਂ।
ਤੇ ਅੱਗੇ ਆਪਣੀ ਅਕਸਰ ਬਾਈ ਗੱਲ ਹੋ ਜਾਂਦੀ ਹੈ ਨਾ, ਬਾਈ ਬਲਜੀਤ ਨੂੰ ਵੀ ਨਾਲ ਤੁਹਾਡੇ ਮਦਦ ਕਰਾਉਂਦਾ ਗਾ, ਤੁਸੀਂ ਮਤਲਬ ਅੱਗੇ ਸਿਖਾ ਰਹੇ ਹੋ ਇਹਨਾਂ ਨੂੰ, ਹਨਾ?
ਬਿਲਕੁਲ ਜੀ, ਇਹਨੂੰ ਪੂਰਾ ਟ੍ਰੇਨ ਕਰਤਾ ਜੀ, ਅੱਗੇ ਕੰਮ ਇਹੀ ਸਾਂਭਦਾ, ਗਾਈਡ ਕਰਦਾ ਸਾਰੇ ਕੰਮ ਨੂੰ ਜੀ ਹੁਣ। ਹਾਂ, ਖੁਦ ਜ਼ਿੰਮੇਦਾਰ ਕੰਮ ਦਾ ਹੈਗਾ ਹੁਣ ਇਹ। ਹਾਂ, ਆਰਡਰ ਲੈਣਾ ਇਸੇ ਨਹੀਂ ਲੈਣਾ ਹੈਗਾ।
ਬਿਲਕੁਲ ਬਿਲਕੁਲ। ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਮਤਲਬ ਅੱਜ ਆਪਣੇ ਕਹਿ ਦਿੰਦੇ ਆ ਜਾਂ ਕੋਈ ਬਹਾਨੇ ਹੀ ਭਾਲਦੇ ਆ ਵੀ ਸਾਡੇ ਕੰਮ ਹੈ ਨਹੀਂ ਜਾਂ ਕੁਝ ਵੀ ਹੈ ਨਹੀਂ, ਹਨਾ? ਜਿਵੇਂ ਹੁਣ ਤੁਸੀਂ ਤਾਂ ਬਾਈ ਦੇਖੀਏ।
ਨਹੀਂ, ਕੰਮ ਭਰਾ ਮੇਰਾ ਹੈਗਾ, ਸਭ ਕੁਝ ਹੈਗਾ। ਜੇ ਆਪਾਂ ਇੱਥੇ ਕਰਦੇ ਨਾ, ਪੰਜਾਬ ਦੇ ਵਿੱਚ ਵੀ ਸਭ ਕੁਛ ਹੈ, ਜੇ ਮਿਹਨਤ ਕਰਦਾ ਬੰਦਾ ਤਾਂ। ਜੇ ਕੰਮ ਕਰਦੇ ਹਾਂ, ਮੈਂ ਹੱਥੀਂ ਕੰਮ ਕਰਦਾ, ਮੈਂ ਪੈ ਕੇ ਵੀ ਕੰਮ ਕਰਦਾ। ਪਿਛਲੇ 26 ਸਾਲ ਤੋਂ ਹੈਂਡੀਕੈਪ, 9/9/98 ਤੋਂ ਲੈ ਕੇ ਹਾਦਸਾ ਹੋਇਆ ਮੇਰਾ, ਮੈਂ ਬੈਠ ਕੇ ਵੀ ਕੰਮ ਕਰਦਾ ਰਿਹਾ, ਰੋਟੀ ਰੋਜੀ ਦਾ ਗੁਜ਼ਾਰਾ ਤੋਰਦਾ ਰਿਹਾ। ਕੋਈ ਮੇਰੇ ਕੋਲ ਜ਼ਮੀਨ ਜਾਇਦਾਦ ਹੈ ਨਹੀਂ, ਪਰ ਫਿਰ ਵੀ ਕੰਮ ਦੀ ਹਿੰਮਤ ਰੱਖ ਕੇ, ਹੌਸਲਾ ਰੱਖ ਕੇ ਕੰਮ ਕਰਦਾ ਰਿਹਾ। ਬੱਚੇ ਪੜ੍ਹਦੇ ਸੀ, ਪਰ ਹੁਣ ਵਾਹਿਗੁਰੂ ਕਿਰਪਾ ਕਰੀ, ਬੱਚਾ ਕੰਮ ਨਾਲ ਮਦਦ ਕਰਨ ਵਾਲਾ ਹੋ ਗਿਆ। ਹਾਂ।
ਤੇ ਸਾਰਾ ਦਿਨ ਫਿਰ ਬਾਈ ਐਂ ਟੇਢੇ ਪੈ ਕੇ ਕੰਮ ਕਰਦੇ ਹੋ?
ਟੇਢੇ ਪੈ ਕੇ ਵੀ ਕੰਮ ਨਹੀਂ, ਬਸ ਉਹੀ ਆਦਤ ਬਣ ਗਈ ਭਰਾ ਮੇਰੇ।
ਤੇ ਬਾਈ ਐਂ ਔਖਾ ਜਿਹਾ ਨਹੀਂ ਹੁੰਦਾ ਗਾ? ਉੱਠਣ ਬੈਠਣ ਚ ਵੀ
ਉੱਠਣਾ ਆਪ ਤੋਂ ਨਹੀਂ ਹੁੰਦਾ, ਦੂਜੇ ਤੇ ਨਿਰਭਰ ਆ ਸਾਰਾ ਸਰੀਰ।
ਠੀਕ ਹੈ, ਪਰ ਫਿਰ ਵੀ ਤੁਸੀਂ ਨਾਲ ਅੱਜ
ਨਾਲ ਹੈਲਪ ਕਰਾਉਣਾ ਵੀ, ਜਿਵੇਂ ਪਿੱਤਲ ਕੋਕਾ ਕਰਨਾ, ਪਿੱਤਲ ਬਣਾ ਕੇ ਲਾਉਣਾ, ਕੋਕੇ ਲਾਉਣੇ ਜਾਂ ਰੈਪ ਕਰਨਾ, ਨਾਲ ਨਾਲ ਕੰਮ ਕਰਵਾਈ ਜਾਂਦਾ ਹੁੰਦਾ। ਜੋ ਮੇਰੇ ਕਰਨ ਦੇ ਪਏ ਪਏ ਦੇ ਯੋਗ ਆ, ਹੌਲਾ ਕੰਮ ਆ ਨਾ, ਹਥੌੜੀ ਦਾ ਕੰਮ ਉਹ ਕਰਦਾ ਹਜੇ ਨਾਲ ਮੈਂ।
ਠੀਕ ਹੈ।
ਹਾਂ।
ਬਿਲਕੁਲ।
ਇਸ ਚੀਜ਼ ਨੂੰ ਵਾਹਿਗੁਰੂ ਦੀ ਕਿਰਪਾ ਨਾਲ ਦੋ ਵਾਰੀ ਆਪਾਂ ਸਨਮਾਨਿਤ ਵੀ ਆ, ਜਿਵੇਂ ਜਲੰਧਰ ਦੇ ਲਾਗੇ ਪਿੰਡ ਪ੍ਰਾਗਪੁਰ ਹੈ।
ਹਾਂਜੀ।
ਉਹ ਫੋਰਨ ਦੇ ਵਿੱਚ ਰਹਿ ਰਹੇ ਆ ਰਣਜੀਤ ਸਿੰਘ ਟੁੱਟ ਬ੍ਰਦਰ ਜੀ, ਉਹਨਾਂ ਨੇ ਵੀ ਸਨਮਾਨਿਤ ਕਰਿਆ। ਜਾਂ ਫਿਰੋਜ਼ਪੁਰ ਦੇ ਲਾਗੇ ਪਿੰਡ ਝੋਕ ਹਰੀਹਰ ਹੈ, ਉੱਥੇ ਵੀ ਸਾਡੇ ਇਹਨੇ ਸਨਮਾਨਿਤ ਕਰਿਆ। ਜਾਂ ਸਾਡੇ ਇੱਕ ਮਿੱਤਰ ਪਿਆਰੇ ਆ, ਧਰਾਂਗ ਵਾਲਾ ਪਿੰਡ ਹੈ ਫਾਜ਼ਿਲਕਾ ਨੇੜੇ, ਰਜਿੰਦਰ ਸਿੰਘ ਸੇਖੋਂ।
ਠੀਕ ਹੈ ਜੀ।
ਉਹ ਵੀ ਥਾਂ ਮਿਲੇ। ਤੇ ਸਾਡੇ ਇੱਕ ਹੋਰ ਸੀਗਾ ਝਰਮਲ ਸਿੰਘ ਜੀ ਝੋਕ ਹਰੀਹਰ ਤੋਂ, ਅੱਜ ਦੁਨੀਆ ਤੇ ਨਹੀਂ ਰਹੇ ਵਿਚਾਰੇ।
ਬਿਲਕੁਲ ਬਾਈ। ਤੇ ਬਾਕੀ ਹਨਾ, ਆਹ ਵੀਡੀਓ ਨੂੰ ਤਾਂ ਸ਼ੇਅਰ ਕਰਨਾ ਬਣਦਾ, ਜੋ ਕਿਰਤੀ ਆ ਹਨਾ, ਆਪਾਂ ਕਹਿ ਗਏ ਆਪਾਂ ਤੁਰੇ ਫਿਰਦੇ ਆ ਤਾਂ ਬਾਈ ਹਨਾ ਮਿਹਨਤ ਕਰਦੇ ਆ, ਨਾਲ ਹੱਥ ਵਟਾਉਂਦਾ ਹਨਾ। ਜਿਵੇਂ ਇਹਨਾਂ ਦੀ ਪੀੜ੍ਹੀ ਆ, ਤੀਜੀ ਪੀੜ੍ਹੀ ਵੀ ਨਾਲ ਮਦਦ ਕਰਾ ਰਹੀ ਆ। ਤੇ ਬਾਕੀ ਇਹ ਮਿਹਨਤ ਵਾਲਾ ਕੰਮ ਆ ਬਾਈ। ਆਹ ਤੁਸੀਂ ਸਫ਼ਾ ਜੰਗ, ਜੇ ਤੁਸੀਂ ਯਕੀਨ ਨਾ ਆਉਂਦਾ ਇੱਥੇ ਆ ਕੇ ਵੇਖ ਲਿਓ ਕਿਵੇਂ ਬਣਦਾ ਗਾ, ਸਾਰਾ ਤਿਆਰ ਕਰਦੇ ਆ ਸਫ਼ਾ ਜੰਗ। ਤੇ ਬਾਈ ਜੀ ਬਹੁਤ
ਬਾਕੀ ਜਿਹੜੇ ਅਸੀਂ ਗਾਹਕਾਂ ਦਾ ਕੰਮ ਲੇਟ ਹੋਇਆ, ਸਮੇਂ ਸਿਰ ਨਹੀਂ ਦਿੱਤਾ ਗਿਆ, ਜਾਂ 2-2 ਸਾਲ ਵੀ ਪੁਰਾਣੇ ਹੈਗੇ ਆ, ਉਹਨਾਂ ਤੋਂ ਮਾਫੀ ਚਾਹੁੰਦੇ, ਕੰਮ ਲੇਟ ਹੈ, ਕੋਈ ਸਮੇਂ ਸਿਰ ਹੋਊ, ਸਾਰਿਆਂ ਦਾ ਹੋਊਗਾ, ਪਰ ਕੰਮ ਜਦੋਂ ਕਰਕੇ ਤੇ ਜਿੰਨਾ ਵੀ ਲੇਟ ਹੋਊਗਾ ਉਨਾ ਵਧੀਆ ਹੋਊਗਾ।
ਜੀ। ਬਿਲਕੁਲ ਜੀ।
ਦੂਜੀ ਗੱਲ ਜੋ ਪਿੰਡ ਦੀ ਗੱਲ ਕਰਦੇ ਆ, ਇਹ ਪਿੰਡ ਬਠਿੰਡਾ ਮਾਨਸਾ ਮੇਨ ਹਾਈਵੇ ਤੇ ਪੈਂਦਾ, ਜੋ ਬਠਿੰਡੇ ਤੋਂ ਵਾਇਆ ਮਾਨਸਾ ਹੋ ਕੇ ਪਟਿਆਲਾ ਨੂੰ ਰੋਡ ਜਾਂਦੀ ਹੈ।
ਬਿਲਕੁਲ ਵੱਡਾ ਰੋਡ ਹੈ। ਜਦੋਂ ਮਤਲਬ ਭਾਈ ਬਖਤੌਰ ਤੁਸੀਂ ਆ ਗਏ, ਜਦੋਂ ਮਰਜ਼ੀ ਪੁੱਛ ਲਓ ਵੀ ਸਫਾ ਜੰਗ ਲੈਣਾ, ਬਲਜਿੰਦਰ ਬਾਈ ਕੋਲੇ ਜਾਣਾ ਜਾਂ
ਬਲਜਿੰਦਰ ਸਿੰਘ, ਹਾਂ, ਮਿਸਤਰੀ ਬੁੱਧ ਸਿੰਘ।
ਮਿਸਤਰੀ ਬੁੱਧ ਸਿੰਘ।
ਬਾਪੂ ਜੀ ਦੇ ਨਾਂ ਜੋ।
ਮਤਲਬ ਨਾਂ ਚੱਲਦਾ।
ਹਾਂ, ਉਹਨਾਂ ਦਾ ਨਾਂ ਚੱਲਦਾ ਹੈ।
ਠੀਕ ਹੈ।
ਮਿਸਤਰੀ ਬੁੱਧ ਸਿੰਘ।
ਮਿਸਤਰੀ ਬੁੱਧ।
ਹਾਂਜੀ, ਆਪਣੇ ਫਾਦਰ ਸਾਹਿਬ ਹੈ। ਅੱਗੇ ਆਪਣਾ ਬੇਟਾ ਹੈ ਬਲਜੀਤ ਸਿੰਘ।
ਜੀ।
ਹਾਂਜੀ, ਇਹ ਜੋ ਕੋਈ ਪਿੰਡ ਆਪਣਾ ਹੈ ਬਠਿੰਡਾ ਮਾਨਸਾ ਮੇਨ ਰੋਡ ਤੇ, ਬਠਿੰਡੇ ਤੋਂ 26 ਕਿਲੋਮੀਟਰ ਰਾਮਪੁਰਾ ਫੂਲ ਤੋਂ 31 ਕਿਲੋਮੀਟਰ ਤੇ ਤਖਤ ਸ੍ਰੀ ਦਮਦਮਾ ਤੋਂ ਸ਼ਾਰਟਕਟ ਆਈਏ ਤਾਂ ਇਹ ਸਾਰਾ 13 ਕਿਲੋਮੀਟਰ ਪੈਂਦਾ ਹੈ।
ਜੀ। ਜੀ। ਠੀਕ ਹੈ ਜੀ।
ਬਿਲਕੁਲ ਇਹ ਪਿੰਡ ਰੋਡ ਦੇ ਉੱਤੇ ਸਥਿਤ ਹੈ, ਜਿਵੇਂ ਜ਼ਿਲ੍ਹਾ ਮਾਨਸਾ ਹੈ, ਉਦੋਂ 40 ਕਿਲੋਮੀਟਰ ਪੈਂਦਾ ਹੈ।
40 ਕਿਲੋਮੀਟਰ ਪੈਂਦਾ। ਤੇ ਬਾਕੀ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਨਾ।
ਧੰਨਵਾਦ ਵੀਰੇ।
ਜੀ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।